ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਸਾਡੇ ਨਾਲ ਅੱਜ ਜੀ ਬੈਠੇ ਹੋਏ ਨੇ ਜੀ ਸਮਾਜਵਾਦੀ ਪਾਰਟੀ ਦੇ ਸੀਨੀਅਰ ਆਗੂ, ਸੀਨੀਅਰ ਲੀਡਰ ਔਰ ਪੰਜਾਬ ਦੇ ਮੁੱਖ ਬੁਲਾਰੇ ਮਾਣਯੋਗ ਡਾਕਟਰ ਗੁਰਮੀਤ ਸਿੰਘ ਮਠਾੜੂ। ਅੱਜ ਅਸੀਂ ਇਹਨਾਂ ਕੋਲੇ ਪਹੁੰਚੇ ਹਾਂ ਜੀ, ਚਾਹ ਦਾ ਕੱਪ ਸਾਂਝਾ ਕਰਾਂਗੇ ਇਹਨਾਂ ਦੇ ਨਾਲ, ਤੇ ਕੁਝ ਚਾਹ ਵੀ ਪੀਵਾਂਗੇ, ਕੁਝ ਖਾਣ ਨੂੰ ਵੀ ਰੱਖਿਆ ਹੋਇਆ। ਤੇ ਅੱਜ ਅਸੀਂ ਆਪਣੇ ਸੂਬੇ ਦੀ ਸਰਕਾਰ ਦੀ ਰਾਜਨੀਤੀ, ਸਾਡੇ ਭਾਰਤ ਵਰਸ਼ ਦੀ ਰਾਜਨੀਤੀ ਔਰ ਇੰਟਰਨੈਸ਼ਨਲ ਰਾਜਨੀਤੀ ਤੇ ਜਿਵੇਂ ਕਿ ਟਰੰਪ ਸਾਹਿਬ ਬਣੇ ਨੇ, ਉਹਦੇ ਵਿੱਚ ਉਹਨਾਂ ਨੇ ਸਾਡੇ ਬੜੇ ਮਾਣਯੋਗ ਜਿਹੜੇ ਕਹਿੰਦੇ ਸੀਗੇ ਕਿ ਮਤਲਬ ਇੰਡੀਆ ਦਾ ਮੈਂ ਐਸਾ ਬੰਦਾ ਬਣ ਗਿਆ ਵੀ ਜਿਹੜਾ ਲੋਕੀ ਮੇਰੇ ਤੋਂ ਪ੍ਰੇਰਨਾ ਲੈਂਦੇ ਆ, ਸਾਡੇ ਮਾਣਯੋਗ ਮੋਦੀ ਸਾਹਿਬ ਨੂੰ ਸੱਦਿਆ ਨਹੀਂ ਗਿਆ, ਜਿਹੜੇ ਵਿਸ਼ਵ ਗੁਰੂ ਆਉਂਦੇ ਆ ਆਪਣੇ ਆਪ ਨੂੰ। ਇਸ ਮੁੱਦਿਆਂ ਤੇ ਅਸੀਂ ਆਪਣੇ ਮਾਣਯੋਗ ਮਠਾੜੂ ਸਾਹਿਬ ਨਾਲ ਕੋਈ ਚਾਹ ਦਾ ਕੱਪ ਵੀ ਫੜਾਂਗੇ ਤੇ ਨਾਲ ਕੋਈ ਦੋ ਚਾਰ ਇਹਨਾਂ ਨਾਲ ਗੱਲਾਂ ਸਾਂਝੀਆਂ ਕਰਾਂਗੇ, ਕਿਉਂਕਿ ਇਹ ਇੱਕ ਐਸੇ ਲੀਡਰ ਨੇ ਜਿਹੜੇ ਹਰ ਚੀਜ਼ ਦਾ ਸਵਾਲ ਦਾ ਜਵਾਬ ਬੜੀ ਬੇਬਾਕੀ ਨਾਲ ਔਰ ਬੜੇ ਆਸਾਨ ਜਿਹੇ ਤਰੀਕੇ ਨਾਲ ਦਿੰਦੇ ਆ। ਬਾਕੀ ਇਹ ਪੁੱਛਾਂਗੇ ਵੀ ਇਹ ਇੰਨੀ ਬੇਬਾਕੀ ਨਾਲ ਜਿਹੜੇ ਜਵਾਬ ਦਿੰਦੇ ਆ, ਕਈ ਵਾਰੀ ਕੁਛ ਜ਼ਿਆਦਾ ਵੀ ਤੱਤੇ ਹੋ ਜਾਂਦੇ ਆ, ਤੇ ਉਹ ਵੀ ਗੱਲ ਕਰਾਂਗੇ। ਮਠਾੜੂ ਸਾਹਿਬ, ਤੁਸੀਂ ਤੁਹਾਨੂੰ ਡਰ ਨਹੀਂ ਲੱਗਦਾ ਜੋ ਆਉਂਦੇ ਸਿੱਧਾ ਹੀ ਹੋ ਕੇ ਡਹਿ ਪਏ ਨੇ ਤੁਸੀਂ?
ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦਾ ਸਵਾਗਤ ਹੈ। ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਗੁੱਡ ਈਵਨਿੰਗ। ਸੱਚ ਜਿਹੜਾ ਉਹ ਨੰਗਾ, ਤਿੱਖਾ ਤੇ ਬੇਬਾਕ ਹੁੰਦਾ, ਤੇ ਸੱਚ ਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਸੱਚ ਸੂਰਜ ਦੀ ਭਾਂਤੀ ਹੈ, ਸੂਰਜ ਦੀ ਤਰ੍ਹਾਂ ਉਹਨੇ ਚਮਕਣਾ ਹੀ ਚਮਕਣਾ, ਤੇ ਝੂਠ ਦੇ ਬੱਦਲ ਬਹੁਤੀ ਦੇਰ ਨਹੀਂ। ਜਿਵੇਂ ਅੱਜ ਤੁਸੀਂ ਹੁਣੇ ਹੀ ਗੱਲ ਕਰਤੀ ਵਿਸ਼ਵ ਗੁਰੂ ਦੀ, ਅਖੌਤੀ ਵਿਸ਼ਵ ਗੁਰੂ ਜਾਂ ਭ੍ਰਿਸ਼ਟਾਚਾਰੀਆਂ ਦਾ ਵਿਸ਼ਵ ਗੁਰੂ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ, ਜਿਹਦੀ ਕ੍ਰੈਡੀਬਿਲਟੀ ਜਿਹੜੀ ਆ ਉਹ ਜ਼ੀਰੋ ਹੋ ਚੁੱਕੀ ਆ।
ਜੀ,
ਔਰ ਸਾਨੂੰ ਸ਼ਰਮ ਵੀ ਆਉਂਦੀ ਹੈ ਕਿ ਕਿਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂਦੇ ਸੀ ਤੇ ਉਹਨਾਂ ਦਾ ਮਾਣ ਸਨਕਾਰ ਸਤਿਕਾਰ ਹੁੰਦਾ ਸੀ।
ਹਾਂਜੀ,
ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਾਲ ਜੋ ਹੋਇਆ, ਡੋਨਲਡ ਟਰੰਪ ਜੀ ਨੇ ਜੋ ਕੀਤਾ, ਜਿਨ੍ਹਾਂ ਲਈ ਲੱਖਾਂ ਡਾਲਰ ਖਰਚ ਕੇ ਪਿਛਲੀ ਵਾਰ ਪ੍ਰਚਾਰ ਵੀ ਕੀਤਾ।
ਪ੍ਰਚਾਰ ਕੀਤਾ
ਉਹ ਪੰਜਾਬੀ 'ਚ ਇੱਕ ਕਹਾਵਤ ਹੈ, ਪਰ ਉਹ ਕਹਾਵਤ ਥੋੜ੍ਹੀ ਜਿਹੀ ਸੁਸਾਇਟੀ ਦੇ ਬਰਾਬਰ ਮੈਚ ਨਹੀਂ ਕਰਦੀ ਕਿ ਮੈਂ ਉਹ ਚੈਨਲ 'ਤੇ ਬੋਲਾਂ। ਆਮ ਸਾਡੇ ਪੰਜਾਬੀ ਬੋਲਦੇ ਹੁੰਦੇ ਆ ਕਿ ਘਰੋਂ ਮੰਜਾ ਲੈ ਕੇ ਜਾਣਾ,
ਠੀਕ ਹੈ ਠੀਕ ਹੈ ਜੀ।
ਤੇ ਉਹ ਸਾਡੇ ਪ੍ਰਧਾਨ ਮੰਤਰੀ ਜੀ ਜਿਹੜੇ ਆ, ਪ੍ਰਧਾਨ ਮੰਤਰੀ ਜੀ ਜਦੋਂ ਵੀ ਵਿਦੇਸ਼ 'ਚ ਜਾਂਦੇ ਨੇ ਤੇ ਮੰਜਾ ਆਪਣਾ ਹੀ ਖੜਦੇ ਨੇ ਸਿਰ 'ਤੇ ਚੁੱਕ ਕੇ।
ਨਹੀਂ ਬਸ ਬਸ ਤੁਸੀਂ ਸਮਝ ਗਏ, ਸਮਝ ਗਏ, ਸਮਝ ਗਏ। ਨਹੀਂ ਪਰ ਮਾਝੀ ਸਾਹਿਬ, ਜਣੀਆਂ ਵੇਖੋ ਜੀ, ਉਹ ਤਾਂ ਕਹਿੰਦੇ ਜੀ ਅਮਰੀਕਾ ਤੇ ਮੋਦੀ ਜੀ ਦੇ ਵਿਚਾਰ ਤੋਂ ਬਿਨਾਂ ਹਿਲਦਾ ਹੀ ਨਹੀਂ ਆ। ਮਤਲਬ ਇੱਥੋਂ ਕਿਹੜੀਆਂ ਕਿਹੜੀਆਂ ਉਹ ਸਕੀਮਾਂ ਲੈ ਕੇ ਜਾਂਦੇ ਆ, ਕੋਈ ਕੰਮ ਕਰਨ ਤੋਂ ਪਹਿਲਾਂ ਮੋਦੀ ਸਾਹਿਬ ਨਾਲ ਸਲਾਹ ਹੁੰਦੀ ਆ, ਤੇ ਮੋਦੀ ਸਾਹਿਬ ਉੱਥੇ ਦਿਖੇ ਨਹੀਂ। ਵੈਸੇ ਨਾ ਗੱਲ ਹਜਮ ਨਹੀਂ ਹੁੰਦੀ।
ਨਹੀਂ, ਉਹ ਤਾਂ ਸਾਰੀ ਦੁਨੀਆ ਨੂੰ ਨਹੀਂ ਹੁੰਦੀ, ਸਿਰਫ ਗੋਦੀ ਮੀਡੀਆ ਤੇ ਅੰਧ ਭਗਤ ਜਿਹੜੇ ਅਕਲ ਦੇ ਅੰਧੇ ਨੇ। ਅੱਖਾਂ ਦੇ ਅੰਨ੍ਹੇ ਵਾਲੇ ਕੋਲ ਤੇ ਦਿਮਾਗ ਹੁੰਦਾ ਨਾ, ਪਰ ਮੋਦੀ ਨੂੰ ਫਾਲੋ ਕਰਨ ਵਾਲੇ ਜਿਹੜੇ ਅਕਲ ਦੇ ਅੰਧੇ ਨੇ, ਅੱਖਾਂ ਜ਼ਰੂਰ ਦਿੱਤੀਆਂ ਮਹਾਰਾਜ ਨੇ, ਦਿਮਾਗ ਜ਼ਰੂਰ ਦਿੱਤਾ, ਉਹ ਅਕਲ ਤੋਂ ਅੰਨੇ ਨੇ।
ਹਾਂਜੀ। ਨਹੀਂ, ਉਹਨਾਂ ਜਿਹੜੇ ਅਕਲ ਅੰਨੇ ਜਿਹੜੇ ਹੈਗੇ ਨਾ ਸਰ
ਉਹਨਾਂ ਦੇ ਉਹਨਾਂ ਦੇ ਵਿਚਾਰਾਂ 'ਚ ਜਾਂ ਉਹ ਗੋਦੀ ਮੀਡੀਆ ਦਿਖਾਉਂਦਾ ਹੈ ਕਿ ਜਿਹੜੀ ਸਲਾਹ ਹੈ ਜਾਂ ਜੰਗ ਕਿਤੇ ਵੀ ਲੱਗੀ ਹੋਵੇ ਤਾਂ ਉਹ ਮੋਦੀ ਜੀ ਦੇ ਫੋਨ 'ਤੇ ਰੁਕ ਜਾਂਦੀ ਹੈ।
ਜੀ। ਹਾਂਜੀ, ਪਿੱਛੇ ਨਾ ਜੰਗ ਰੋਕਤੀ ਜੀ ਇੰਡੀਆ ਜਦੋਂ ਕੱਢਿਆ ਉਹਨਾਂ ਨੇ, ਕਹਿੰਦੇ ਜੀ ਮੈਂ ਮੇਰਾ ਝੰਡਾ ਫੜ ਲਓ ਤੁਸੀਂ।
ਹੂੰ
ਪਾਕਿਸਤਾਨ ਵੀ ਵਾਲੇ ਵੀ ਕਹਿੰਦੇ ਜੀ ਇੰਡੀਆ ਦਾ ਝੰਡਾ ਲੈ ਕੇ ਨਿਕਲੇ ਆ, ਤੇ ਬੱਲੇ ਬੱਲੇ ਕਰਾਤੀ ਮੋਦੀ ਸਾਹਿਬ ਨੇ।
ਦੇਖੋ, ਉਹ ਜਿਹੜੇ ਚੈਨਲਾਂ ਦੇ ਪੱਤਰਕਾਰ ਹੈ ਨਾ,
ਹਾਂਜੀ ਹਾਂਜੀ।
ਦੁਨੀਆ ਉਹਨਾਂ ਦੇ ਥੂ ਥੂ ਕਰਦੀ ਹੈ ਔਰ ਇਹਨਾਂ ਕਰਕੇ ਭਾਰਤ ਦੇ ਪੂਰੇ ਮੀਡੀਆ ਦੀ ਜਿਹੜੀ ਕ੍ਰੈਡੀਬਿਲਿਟੀ ਜ਼ੀਰੋ ਹੋ ਚੁੱਕੀ ਹੈ।
ਵੈਸੇ ਇਹ ਗੱਲ ਤੁਸੀਂ ਵਧੀਆ ਕਹੀ, ਸਾਨੂੰ ਵੀ ਨਾ ਕਈ ਸ਼ਰਮ ਜਿਹੀ ਹੁੰਦਾ ਵੀ ਦੇਖੋ ਸਾਨੂੰ ਕੋਈ ਇਹ ਸਵਾਲ ਨਾ ਕਰਦੇ। ਤੇ ਮੈਡਮ ਸਾਹਿਬ, ਆਪਾਂ ਮਤਲਬ ਹੁਣ ਵੈਸੇ ਹੋਈ ਤਾਂ ਮਾੜੀ ਆ ਮੋਦੀ ਸਾਹਿਬ ਨਾਲ ਨਾ, ਤੇ ਚਲੋ ਹੁਣ ਕੀ ਕਰ ਸਕਦੇ ਆ। ਤੇ ਹਾਂਜੀ
ਨਹੀਂ, ਸਾਨੂੰ ਤਾਂ ਦੁੱਖ ਹੈ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਦੇ ਨਾਤੇ ਜੋ ਡੋਨਾਲਡ ਟਰੰਪ ਜੀ ਨੂੰ ਚਾਹੀਦਾ ਸੀ ਕਿ ਉਹ ਉਹ ਇਹਨਾਂ ਨੂੰ ਬੁਲਾਉਂਦੇ, ਕਿਉਂਕਿ ਸਭ ਤੋਂ ਵੱਡੇ ਲੋਕਤੰਤਰ ਦੇ ਪ੍ਰਧਾਨ ਮੰਤਰੀ ਨੇ।
ਹਾਂਜੀ ਜੀ, ਉਹ ਵੀ ਵਿਸ਼ਵ ਗੁਰੂ। ਹਾਂਜੀ।
ਪਰ ਇਹ ਮੋਦੀ ਜੀ ਦੀਆਂ ਆਪਣੀਆਂ ਹਰਕਤਾਂ ਨੇ, ਆਪਣੀ ਕੁਆਲਿਟੀ ਹੈ ਕਿ ਇਹਨਾਂ 'ਚ ਕੁਆਲਿਟੀ ਨਹੀਂ ਹੈਗੀ ਕਿ ਇਹ ਕਿਤੇ ਮਾਨ ਸਨਮਾਨ ਲੋਕਾਂ ਦੀਆਂ ਨਜ਼ਰਾਂ 'ਚ ਲੈ ਸਕਣ। ਇਹ ਮਾਨ ਸਨਮਾਨ ਧੱਕੇ ਨਾਲ ਲੈਣ ਦੀ ਕੋਸ਼ਿਸ਼ ਕਰਦੇ ਆ ਔਰ ਝੂਠ ਦੇ ਸਹਾਰੇ ਲੈਣ ਦੀ ਕੋਸ਼ਿਸ਼ ਕਰਦੇ ਆ। ਜਿਹਦਾ ਝੂਠ ਜੁਮਲੇ।
ਜੁਮਲਾਬਾਜੀ ਜੁਮਲਾਬਾਜੀ ਜੀ। ਉਹ ਤਾਂ ਅਮਿਤ ਸ਼ਾਹ ਨੇ ਵੀ ਕਿਹਾ ਨਾ ਵੀ ਉਹ ਤੇ ਜੁਮਲਾ ਸੀਗਾ। ਹਾਂਜੀ, ਵੀ ਉਹ ਕਿੰਨੇ ਕਿੰਨੇ ਲੱਖ ਆਉਣੇ ਸੀ ਅਕਾਊਂਟ ਤੇ।
ਦੇਖੋ ਜੀ, ਭਾਰਤੀਆਂ ਦੀ ਬਦਕਿਸਮਤੀ ਆ, ਇੱਕ ਭਾਰਤ ਦਾ ਜਿਹੜਾ ਚੁਣਾਵ ਕਰਾਉਣ ਦਾ ਜਿਹੜਾ ਡਿਪਾਰਟਮੈਂਟ ਹੈ, ਜਿਹਨੂੰ ਆਪਾਂ ਕਹਿ ਦਈਏ ਕਿ ਮੁੱਖ ਚੋਣ ਕਮਿਸ਼ਨਰ ਜਿਹੜਾ ਜਾਂ ਚੋਣ ਅਮਲਾ ਜਿਹੜਾ ਭਾਰਤ ਦਾ, ਉਹ ਖਾਕੀ ਚੱਡੀ ਗੈਂਗ ਦਾ ਮੈਂਬਰ ਬਣ ਚੁੱਕਾ।
ਜੀ ਜੀ। ਖਾਕੀ ਚੱਡੀ ਗੈਂਗ, ਸਿੱਧਾ ਸਿੱਧਾ ਹਮਲਾ।
ਹਾਂ, ਆਰ ਐਸ ਐਸ ਜਿਹੜੀ ਹੈ ਖਾਕੀ ਚੱਡੀ ਗੈਂਗ ਹੈ।
ਜੀ ਜੀ, ਮੈਂ ਸਿੱਧਾ ਹਮਲਾ।
ਦੇਸ਼ ਦੇ ਵਿੱਚ ਇਸ ਗੈਂਗ ਨੇ ਦੇਸ਼ ਦੀ ਆਜ਼ਾਦੀ ਦਾ ਵਿਰੋਧ ਕੀਤਾ ਔਰ ਮੈਂ ਤੇ ਕਹੂੰਗਾ ਕਿ ਉਹ ਪਾਗਲ ਜਿਹੜਾ ਦਿਮਾਗੀ ਤੌਰ ਤੇ ਪਾਗਲ ਹੈ, ਉਹ ਆਰ ਐਸ ਐਸ 'ਚ ਜਾਂਦਾ
ਜੀ ਜੀ। ਅੱਛਾ ਜੀ।
ਔਰ ਉਹ ਪਾਗਲਾਂ ਦੀ
ਇੱਕ ਮੈਂ ਗੱਲ ਵਾਦਾ ਕਰਾਂ, ਜਿਹੜਾ ਸਿਰੇ ਦਾ ਕਰਪਟ ਉਹ ਉੱਥੇ ਜਾਂਦਾ ਜੀ।
ਬਿਲਕੁਲ ਜੀ ਬਲਾਤਕਾਰੀ ਭਰੀ ਪਈ ਆਰ ਐਸ ਐਸ, ਬਲਾਤਕਾਰੀਆਂ ਨਾਲ, ਭ੍ਰਸ਼ਟਾਚਾਰੀਆਂ ਨਾਲ ਔਰ ਅਕਲ ਦੇ ਅੰਨ੍ਹਿਆਂ ਨਾਲ। ਜੇ ਕੋਈ ਉਹਨਾਂ 'ਚ ਵੀ ਕਿਤੇ ਕਿ ਕੋਈ ਇਮਾਨਦਾਰ ਜਾਂ ਕੋਈ ਵਿਵੇਕ ਬੁੱਧੀ ਵਾਲਾ ਆਰ ਐਸ ਐਸ 'ਚ ਵੀ ਚਲਾ ਜਾਵੇ ਤੇ ਉਹਨੂੰ ਬਾਹੋਂ ਫੜ ਕੇ ਬਾਹਰ ਕੱਢ ਦਿੰਦੇ ਆ, ਕਿਉਂਕਿ ਤੇਰੀ ਲੋੜ ਨਹੀਂ, ਸਾਨੂੰ ਸਾਨੂੰ ਇੱਥੇ ਮੂਰਖਾਂ ਦੀ ਲੋੜ ਹੈ।
ਜੀ। ਅੱਛਾ, ਇਤਨੀ ਲੋੜ ਨਹੀਂ। ਹਾਂਜੀ ਹਾਂਜੀ।
ਜਿਹੜੇ ਕਹਿਣ ਕਿ ਆਰਐਸਐਸ ਦੇ ਮੁਖੀ ਨੇ ਕਹਿਤਾ ਨਾ ਕਿ ਸੂਰਜ
ਨੂੰ ਰਾਜਨੀਤਿਕ ਜਿਹੜੀਆਂ ਨੈਸ਼ਨਲ ਪਾਰਟੀਆਂ ਉਧਰ ਨੂੰ ਤੁਸੀਂ ਜਾਣ ਦਾ ਰੁਖ ਜਦੋਂ ਕੀਤਾ ਸੀ, ਕੀਤਾ ਵੀ ਸੀਗਾ, ਉਸ ਤੋਂ ਬਾਅਦ ਤੁਸੀਂ ਇਹ ਸਮਾਜਵਾਦੀ ਪਾਰਟੀ ਵੱਲ ਆ ਗਏ। ਇਸ ਸੰਬੰਧੀ ਸਿਰਫ ਦੋ ਸ਼ਬਦ ਨਿੱਘੇ।
ਸਮਾਜਵਾਦੀ ਪਾਰਟੀ ਦਾ ਮੇਰੇ ਸਿੱਖ ਭਰਾਵਾਂ ਦੇ ਸਿਰ ਦੇ ਉੱਤੇ,
ਨਹੀਂ, ਇੱਕ ਨਿੱਕੀ ਜਿਹੀ ਬੇਨਤੀ ਕਿ ਤੁਹਾਨੂੰ ਉਹ ਗਨਮੈਨ ਚੰਗੇ ਨਹੀਂ ਲੱਗਦੇ? ਅੱਗੇ ਪਿੱਛੇ ਲਾਲ ਬੱਤੀਆਂ, ਗਨਮੈਨ।
ਦੇਖੋ, ਗਨਮੈਨ ਉਹਨੂੰ ਚਾਹੀਦਾ ਜਿਹਨੂੰ ਖਤਰਾ।
ਅੱਛਾ।
ਲਾਲ ਬੱਤੀਆਂ ਦਾ ਰੋਹਬ ਆਪਣੇ ਲੋਕਾਂ ਤੇ ਪਾਉਣ ਲਈ ਹੁੰਦਾ, ਮੈਂ ਨਹੀਂ ਉਹ ਪਸੰਦ ਕਰਦਾ।
ਅੱਛਾ, ਠੀਕ।
ਰਹੀ ਗੱਲ ਸਮਾਜਵਾਦੀ ਪਾਰਟੀ ਦੀ, ਤਾਂ ਸਮਾਜਵਾਦੀ ਪਾਰਟੀ ਦਾ ਮੇਰੀ ਸਿੱਖ ਕੌਮ ਦੇ ਸਿਰ ਦੇ ਉੱਤੇ ਬਹੁਤ ਵੱਡਾ ਕਰਜ਼ਾ ਹੈ, ਅਹਿਸਾਨ ਹੈ।
ਜੀ।
ਔਰ ਦੂਸਰੀ ਗੱਲ, ਸਮਾਜਵਾਦੀ ਪਾਰਟੀ ਭਾਰਤ ਦੇ ਸਤਾਸੀ ਪਰਸੈਂਟ ਲੋਕਾਂ ਦੀ ਆਵਾਜ਼ ਹੈ।
ਠੀਕ ਜੀ।
ਉਹ ਸਤਾਸੀ ਪਰਸੈਂਟ ਲੋਕ ਕੌਣ ਨੇ? ਭਾਰਤ ਦੇ ਦਲਿਤ, ਆਦੀਵਾਸੀ, ਪਿਛੜੇ ਤੇ ਘੱਟ ਗਿਣਤੀ। ਇਸ ਲਈ ਮੈਂ ਆਪਣੇ ਭਾਰਤ ਦੇ ਸਤਾਸੀ ਪਰਸੈਂਟ ਲੋਕਾਂ ਦੇ ਭਲਾਈ ਵਾਸਤੇ, ਭਲਾਈ ਤੇ ਅਸੀਂ ਸੌ ਪਰਸੈਂਟ ਦੀ ਚਾਹੁੰਦੇ ਹਾਂ, ਪਰ ਜਿਹੜੇ ਇੱਕ ਪਰਸੈਂਟ ਦੇ ਕਰੀਬ ਮਨੂਵਾਦੀ ਨੇ, ਉਹ ਮਨੂਵਾਦੀ ਚਿੰਟੂ ਜਿਨ੍ਹਾਂ ਦੇ ਮਨ 'ਚ ਦੂਸਰੇ ਧਰਮਾਂ ਪ੍ਰਤੀ, ਦੂਸਰੇ ਫਿਰਕਿਆਂ ਪ੍ਰਤੀ, ਜਾਤੀਆਂ ਪ੍ਰਤੀ ਘਿਰਣਾ ਹੈ, ਦੇਸ਼ ਦੇ ਸੰਵਿਧਾਨ ਪ੍ਰਤੀ ਘਿਰਣਾ ਹੈ, ਦੇਸ਼ ਦੇ ਤਿਰੰਗੇ ਪ੍ਰਤੀ ਘਿਰਣਾ ਹੈ, ਦੇਸ਼ ਦੇ ਵਿੱਚ ਆਮ ਨਾਗਰਿਕਾਂ ਦੀ ਆਜ਼ਾਦੀ ਨੂੰ ਖੋਹਣਾ ਚਾਹੁੰਦੇ ਨੇ, ਉਹਨਾਂ ਨੂੰ ਭਾਰਤ ਚੋਂ ਕੱਢਣ ਲਈ ਤੇ ਜਾਂ ਫਿਰ ਭਾਰਤ ਦੀਆਂ ਜੇਲ੍ਹਾਂ ਵਿੱਚ ਇਹਨਾਂ ਨੂੰ ਧੱਕਣ ਲਈ ਮੈਂ ਸਮਾਜਵਾਦੀ ਪਾਰਟੀ ਦਾ ਪਲੇਟਫਾਰਮ ਇਹਨਾਂ ਦੋ ਤਿੰਨ ਕਾਰਨਾਂ ਕਰਕੇ ਚੁਣਿਆ।
ਧੰਨਵਾਦ ਸਾਹਿਬ, ਤੁਸੀਂ ਅੱਜ ਸਾਨੂੰ ਆਪਣਾ ਬੜਾ ਕੀਮਤੀ ਸਮਾਂ ਦਿੱਤਾ ਔਰ ਬੜੇ ਹੀ ਅਹਿਮ ਮੁੱਦਿਆਂ ਤੇ ਇਹਨਾਂ ਨਾਲ ਗੱਲਬਾਤ ਹੁੰਦੀ ਆ, ਔਰ ਇੱਕੋ ਗੱਲ ਤੇ ਅਸੀਂ ਕਾਇਲ ਵੀ ਆ ਕਿ ਹਰ ਸਵਾਲ ਦਾ ਹਰ ਜਵਾਬ ਬੜੀ ਬੇਬਾਕੀ ਤਰੀਕੇ ਨਾਲ ਔਰ ਵਧੀਆ ਤਰੀਕੇ ਨਾਲ ਦਿੱਤਾ ਜਾਂਦਾ। ਵਾਕਈ ਚਲੋ ਮੈਂ ਔਨ ਮੀਡੀਆ ਉਸੇ ਐਜ਼ ਅ ਮੀਡੀਆ ਪਰਸਨ ਹੋਣ ਦੇ ਨਾਤੇ ਨਹੀਂ ਕਹਿ ਸਕਦਾ ਕਿ ਵਾਕਈ ਜਨਤਾ ਦਾ ਫੈਸਲਾ ਕਿ ਉਹਨਾਂ ਨੂੰ ਇਹੋ ਜਿਹੇ ਲੀਡਰ ਚਾਹੀਦੇ ਕਿ ਜਾਂ ਜਿਹੜੇ ਬਲਾਤਕਾਰੀ ਨੇ ਜਾਂ ਬਲਾਤਕਾਰ ਚੋਂ ਕੋਈ ਜੇਲ੍ਹੋਂ ਛੁੱਟ ਕੇ ਆਉਂਦੇ, ਉਹਨਾਂ ਦਾ ਵੀ ਹੱਕ ਨਾਲ ਸਵਾਗਤ ਕੀਤਾ ਜਾਂਦਾ। ਮੈਂ ਆਪਣੇ ਸਰੋਤਿਆਂ ਦਾ ਔਰ ਮਠਾੜੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ ਔਰ ਆਪਣੇ ਅਣਮੁੱਲੇ ਕਮੈਂਟ ਜ਼ਰੂਰ ਭੇਜਿਓ। ਧੰਨਵਾਦ। ਮੈਂ ਪੱਤਰਕਾਰ ਹੀਰਾ ਸਿੰਘ ਤਲਵੰਡੀ। ਧੰਨਵਾਦ।